ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਰਾਤ ਦੇ 12 ਵਜੇ ਹੋਏ ਸੀ। ਜ਼ਿੰਦਗੀ ਦੇ 65 ਸਾਲ ਹਰਜਿੰਦਰ ਕੌਰ ਵੇਖ ਚੁੱਕੀ ਸੀ। ਹਰਜਿੰਦਰ ਕੌਰ ਦੀਆਂ ਅੱਖਾਂ ਵਿੱਚੋਂ ਨੀਂਦ ਗਾਇਬ ਹੋ ਚੁੱਕੀ ਸੀ। ਉਹ ਅਤੀਤ ਦੇ ਪੰਨਿਆਂ ਵਿੱਚ ਖੋਈ ਹੋਈ ਸੀ। ਪੁਰਾਣੇ ਦਿਨਾਂ ਨੂੰ ਯਾਦ ਕਰ ਰਹੀ ਸੀ। 30 ਸਾਲ ਦੀ ਉਮਰ ਵਿੱਚ ਜਦੋਂ ਪਤੀ ਦਾ ਸਾਥ ਛੁੱਟ ਗਿਆ ਸੀ। ਛੋਟੇ-ਛੋਟੇ ਤਿੰਨ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਲਈ, ਉਹਨਾਂ ਨੂੰ ਪੜ੍ਹਾ ਲਿਖਾ ਕੇ ਸਮਾਜ ਵਿੱਚ ਉੱਚਾ ਸਥਾਨ ਦਿਵਾਉਣ ਦੇ ਲਈ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਉੱਤੇ ਆ ਗਈ ਸੀ। ਉਹਦਾ ਪਤੀ ਬਲਵਿੰਦਰ ਸਿੰਘ ਸਰਕਾਰੀ ਨੌਕਰੀ ਕਰਦੇ ਸੀ। ਉਹਨਾਂ ਦੀ ਜਗ੍ਹਾ ਉੱਤੇ 30 ਸਾਲ ਨੌਕਰੀ ਕਰਨ ਦੇ ਬਾਅਦ 5 ਸਾਲ ਪਹਿਲਾਂ ਹੀ ਉਹ ਰਿਟਾਇਰ ਹੋ ਗਏ ਸੀ। ਜਦੋਂ ਹਰਵਿੰਦਰ ਕੌਰ ਦੇ ਪਤੀ ਬਲਵਿੰਦਰ ਸਿੰਘ ਦੀ ਮੌਤ ਹੋਈ ਸੀ, ਉਸ ਸਮੇਂ ਉਹਨਾਂ ਦਾ ਵੱਡਾ ਬੇਟਾ ਗੁਰਪਾਲ 8 ਸਾਲ ਦਾ, ਛੋਟਾ ਬੇਟਾ ਜਗਪਾਲ 6 ਸਾਲ ਦਾ ਤੇ ਸਾਰਿਆਂ ਤੋਂ ਛੋਟੀ ਬੇਟੀ ਸਿਮਰਨ 3 ਸਾਲ ਦੀ ਸੀ। ਰਿਸ਼ਤੇਦਾਰਾਂ ਨੇ ਵੀ ਉਹਨਾਂ ਦਾ ਸਾਥ ਛੱਡ ਦਿੱਤਾ ਸੀ। ਸਾਥ ਹੀ ਨਹੀਂ ਬਲਕਿ ਉਹਨਾਂ ਦੀ 20 ਕਿੱਲੇ ਜ਼ਮੀਨ ਵੀ ਹਥਿਆਉਣ ਨੂੰ ਫਿਰਦੇ ਸੀ। ਪਿੰਡ ਦੇ ਮੇਨ ਰੋਡ ਉੱਤੇ ਉਹਨਾਂ ਦੀ ਜ਼ਮੀਨ ਲੱਗਦੀ ਸੀ। ਉਸ ਦੀ ਸਾਰੀ ਸੰਪਤੀ ਦੀ ਦੇਖਭਾਲ ਉਹ ਖੁਦ ਕਰਦੀ ਸੀ ਤੇ ਆਪਣੀ ਸੂਝ-ਬੂਝ ਨਾਲ ਮਾਸਟਰ ਮਹਿੰਦਰ ਜੀ ਵੀ ਉਹਨਾਂ ਦੀ ਮਦਦ ਕਰਦੇ ਸੀ, ਜੋ ਉਹਨਾਂ ਨੂੰ ਆਪਣੀ ਮੂੰਹ ਬੋਲੀ ਭੈਣ ਸਮਝਦੇ ਸੀ। ਹਰਜਿੰਦਰ ਕੌਰ ਨੇ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ 30 ਸਾਲ ਤੱਕ ਸਰਕਾਰੀ ਨੌਕਰੀ ਕਰਦੇ ਹੋਏ ਆਪਣੇ ਪਤੀ ਦੀ ਜਾਇਦਾਦ ਅਤੇ ਬੱਚਿਆਂ ਦੇ ਦੇਖਭਾਲ ਵਿੱਚ ਪੂਰਾ ਜੀਵਨ ਬਤੀਤ ਕਰ ਦਿੱਤਾ। 8 ਸਾਲ ਪਹਿਲਾਂ ਗੁਰਪਾਲ ਤੇ ਜਗਪਾਲ ਦੇ ਕਹਿਣ ਉੱਤੇ ਹੀ ਹਰਜਿੰਦਰ ਕੌਰ ਨੇ ਨਾ ਚਾਹੁੰਦੇ ਹੋਏ ਵੀ ਆਪਣੇ ਬੱਚਿਆਂ ਦੀ ਖੁਸ਼ੀ ਦੇ ਲਈ ਪਿੰਡ ਵਾਲੀ ਜ਼ਮੀਨ, ਜੋ 20 ਏਕੜ ਸੀ, ਇਹਦੀ ਕੀਮਤ ਕਰੋੜਾਂ ਰੁਪਏ ਸੀ, ਉਹਨੂੰ ਵੇਚ ਕੇ ਦੋਵੇਂ ਭਰਾਵਾਂ ਵਿੱਚ ਵੰਡ ਦਿੱਤਾ, ਜਿਸ ਨਾਲ ਦੋਵਾਂ ਭਰਾਵਾਂ ਨੇ ਸ਼ਹਿਰ ਵਿੱਚ ਆਲੀਸ਼ਾਨ ਕੋਠੀਆਂ ਖਰੀਦ ਲਈਆਂ ਤੇ ਪਿੰਡ ਵਾਲਾ ਮਕਾਨ ਖਾਲੀ ਰਹਿੰਦਾ ਸੀ, ਜਿਹਦੀ ਦੇਖਭਾਲ ਮਾਸਟਰ ਮਹਿੰਦਰ ਜੀ ਕਰਦੇ ਸੀ ਤੇ ਉਹਨਾਂ ਦਾ ਬੇਟਾ ਕਰਦੇ ਸੀ। ਹਰਜਿੰਦਰ ਕੌਰ ਨੇ ਰਿਟਾਇਰ ਹੋਣ ਤੋਂ ਬਾਅਦ ਲੱਖਾਂ ਰੁਪਈਆ ਆਪਣੇ ਦੋਨੇ ਬੇਟੇ ਤੇ ਬੇਟੀ ਸਿਮਰਨਜੀਤ ਦਾ ਵਿਆਹ ਹੋ ਚੁੱਕਿਆ ਸੀ, ਸਾਰਿਆਂ ਵਿੱਚ ਵੰਡ ਦਿੱਤਾ ਸੀ। ਉਹ ਸਿਰਫ ਆਪਣੇ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦੀ ਸੀ। ਉਹਨੂੰ ਜਿੰਨੀ ਵੀ ਪੈਨਸ਼ਨ ਮਿਲਦੀ ਸੀ, ਸਿਰਫ ਉਹਦੇ ਖਰਚੇ ਲਈ ਹੁੰਦੀ ਸੀ। ਉਹਦੇ ਜੀਵਨ ਵਿੱਚ ਧਨ ਦੌਲਤ ਦਾ ਕੋਈ ਮੁੱਲ ਨਹੀਂ ਸੀ।
ਹਰਜਿੰਦਰ ਕੌਰ ਦਾ ਵੱਡਾ ਮੁੰਡਾ ਗੁਰਪਾਲ ਸਰਕਾਰੀ ਨੌਕਰੀ ਕਰਦਾ ਸੀ। ਛੋਟਾ ਬੇਟਾ ਜਗਪਾਲ ਵਪਾਰ ਕਰਦਾ ਸੀ। ਗੁਰਪਾਲ ਦੀ ਘਰਵਾਲੀ ਹਰਮਨ ਪਹਿਲਾਂ ਹਰਜਿੰਦਰ ਕੌਰ ਦੇ ਆਸੇ-ਪਾਸੇ ਰਹਿੰਦੀ ਸੀ, ਉਹਨਾਂ ਦੀ ਦੇਖਭਾਲ ਕਰਦੀ ਸੀ, ਪਰ ਰਿਟਾਇਰਮੈਂਟ ਦੇ ਬਾਅਦ ਉਹਦੇ ਕੋਲ ਵੀ ਹਰਜਿੰਦਰ ਕੌਰ ਦੇ ਕੋਲ ਬੈਠਣ ਦਾ ਸਮਾਂ ਬਿਤਾਉਣ ਦੇ ਲਈ ਟਾਈਮ ਹੀ ਨਹੀਂ ਸੀ। ਛੋਟੀ ਨੂੰਹ ਕੁਲਵਿੰਦਰ ਬਹੁਤ ਜ਼ਿਆਦਾ ਮਾਡਰਨ ਸੀ ਤੇ ਉਹ ਆਪਣੇ ਹੀ ਫੈਸ਼ਨਾਂ ਵਿੱਚ ਰੁੱਝੀ ਰਹਿੰਦੀ ਸੀ। ਬਜ਼ੁਰਗਾਂ ਦੇ ਪ੍ਰਤੀ ਉਹਦਾ ਨਜ਼ਰੀਆ ਬਿਲਕੁਲ ਨਕਾਰਾਤਮਕ ਸੀ। ਹਰਜਿੰਦਰ ਕੌਰ ਆਪਣੇ ਪੁੱਤ ਤੇ ਨੂੰਹ ਦੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੀ ਰੋਕ-ਟੋਕ ਨਹੀਂ ਕਰਦੀ ਸੀ। ਉਹ ਜਾਣਦੀ ਸੀ ਕਿ ਅੱਜ ਦਾ ਸਮਾਂ ਬਦਲ ਚੁੱਕਾ ਹੈ। ਹਰਜਿੰਦਰ ਕੌਰ ਇਸ ਸੁਰਗਵਾਸੀ ਪਤੀ ਬਲਵਿੰਦਰ ਸਿੰਘ ਜੀ ਦੀ ਬਰਸੀ ਵਾਲਾ ਦਿਨ ਸੀ। ਉਹਨਾਂ ਦੀ ਮੌਤ ਵਾਲੀ ਤਰੀਕ ਯਾਨੀ ਕਿ ਉਹਨਾਂ ਦੀ ਬਰਸੀ ਦਾ ਦਿਨ ਨੇੜੇ ਹੀ ਸੀ। ਹਰਜਿੰਦਰ ਕੌਰ ਹਰ ਸਾਲ ਉਹਨਾਂ ਦੀ ਬਰਸੀ ਦੇ ਦਿਨ ਉਹਨਾਂ ਦੇ ਪਿੰਡ ਦੇ ਪੁਰਾਣੇ ਬਣੇ ਡੇਰੇ ਵਿੱਚ ਉਹਨਾਂ ਦਾ ਭੰਡਾਰਾ ਕਰਵਾਉਂਦੀ ਸੀ, ਜਿਸ ਨੂੰ ਮਹਿੰਦਰ ਸਿੰਘ ਜੀ ਬਹੁਤ ਸਾਲਾਂ ਤੋਂ ਸੰਭਾਲਦੇ ਆ ਰਹੇ ਨੇ, ਜਿਨ੍ਹਾਂ ਵਿੱਚ ਹਰਜਿੰਦਰ ਕੌਰ ਦੇ ਨਾਲ ਉਹਨਾਂ ਦੇ ਸਾਰੇ ਬੱਚੇ, ਧੀ ਜਵਾਈ ਸਾਰੇ ਲੋਕ ਸ਼ਾਮਲ ਹੁੰਦੇ ਸੀ। ਸ਼ਹਿਰ ਵਿੱਚ ਰਹਿਣ ਦੇ ਬਾਅਦ ਗੁਰਪਾਲ, ਜਗਪਾਲ ਤੇ ਉਹਨਾਂ ਦੀਆਂ ਘਰਵਾਲੀਆਂ ਤਾਂ ਪਿੰਡ ਦੇ ਡੇਰੇ ਵਿੱਚ ਆਪਣੇ ਪਿਤਾ ਦੀ ਬਰਸੀ ਉੱਤੇ ਰੱਖੇ ਗਏ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਵਿੱਚ ਵੀ ਨਾਂਹ ਨੁੱਕਰ ਕਰਨ ਲੱਗੀਆਂ ਸੀ। ਕਦੇ ਗੋਪਾਲ, ਕਦੇ ਜਗਪਾਲ ਤੇ ਕਦੇ ਉਹਨਾਂ ਦੀਆਂ ਪਤਨੀਆਂ। ਕੁਝ ਸਾਲਾਂ ਤੋਂ ਪਰਿਵਾਰ ਦੇ ਸਾਰੇ ਲੋਕ ਉਸ ਭੰਡਾਰੇ ਵਿੱਚ ਸ਼ਾਮਲ ਹੁੰਦੇ ਸੀ। ਕਿਸੇ ਨਾ ਕਿਸੇ ਬਹਾਨੇ ਨਾਲ ਕੋਈ ਰੁਕ ਜਾਂਦਾ ਸੀ। ਹਰਜਿੰਦਰ ਕੌਰ ਇਹ ਗੱਲ ਬਹੁਤ ਬੁਰੀ ਸਮਝਦੀ ਸੀ, ਪਰ ਉਹ ਇਸ ਗੱਲ ਨੂੰ ਜ਼ਾਹਿਰ ਨਹੀਂ ਸੀ ਕਰਦੀ। ਸੁਬਹ ਦੇ 8 ਵੱਜ ਰਹੇ ਸੀ। ਹਰਜਿੰਦਰ ਕੌਰ ਤੇ ਮਾਸਟਰ ਮਹਿੰਦਰ ਸਿੰਘ ਜੀ ਭੰਡਾਰੇ ਦੇ ਲਈ ਫੋਨ ਉੱਤੇ ਗੱਲ ਕਰ ਰਹੇ ਸੀ। ਮੰਮੀ, ਇਸ ਵਾਰ ਮੈਂ ਭੰਡਾਰੇ ਦੇ ਭੋਗ ਉੱਤੇ ਸ਼ਾਮਲ ਨਹੀਂ ਹੋ ਸਕਦਾ। ਮੈਂ ਜ਼ਰੂਰੀ ਮੀਟਿੰਗ ਅਟੈਂਡ ਕਰਨੀ ਹੈ। ਗੁਰਪਾਲ ਹਰਜਿੰਦਰ ਕੌਰ ਦੇ ਕੋਲ ਆਉਂਦਾ ਹੋਇਆ ਬੋਲਿਆ, ਬੇਟਾ, ਤੂੰ ਤਾਂ ਵੱਡਾ ਬੇਟਾ ਹੈ ਤਾਂ ਤੇਰਾ ਉੱਥੇ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਹਰਜਿੰਦਰ ਕੌਰ ਗੁਰਪਾਲ ਨੂੰ ਸਮਝਾਉਂਦੇ ਹੋਏ ਬੋਲੀ, ਤਾਂ ਕੀ ਕਰਾਂ ਮੰਮੀ, ਨੌਕਰੀ ਛੱਡ ਦੇਵਾਂ? ਤਾਂ ਤੂੰ ਸਮਝਦੀ ਕਿਉਂ ਨਹੀਂ? ਗੁਰਪਾਲ ਆਪਣੀ ਮਜਬੂਰੀ ਦੱਸਦਿਆਂ ਹੋਇਆ ਬੋਲਿਆ। ਠੀਕ ਹੈ ਬੇਟਾ, ਕਹਿ ਕੇ ਹਰਜਿੰਦਰ ਕੌਰ ਜਗਪਾਲ ਦੇ ਕਮਰੇ ਵਿੱਚ ਵਧੀ। ਮੰਮੀ, ਇਸ ਵਾਰ ਤੂੰ ਹੀ ਜਾ ਕੇ ਉੱਥੇ ਸਭ ਕੁਝ ਕਰ ਦੇਵੀਂ।
ਇਹਨਾਂ ਦਿਨਾਂ ਵਿੱਚ ਮੈਂ ਬਹੁਤ ਬਿਜ਼ੀ ਹਾਂ। ਮੇਰਾ ਉੱਥੇ ਪਹੁੰਚਣਾ ਬਿਲਕੁਲ ਮੁਸ਼ਕਲ ਹੈ। ਜਗਪਾਲ। ਹਰਜਿੰਦਰ ਕੌਰ ਕੁਝ ਦੇਰ ਤੱਕ ਜਗਪਾਲ ਦੇ ਵੱਲ ਦੇਖਦੀ ਰਹੀ, ਫਿਰ ਚੁੱਪਚਾਪ ਉੱਥੋਂ ਚਲੀ ਗਈ। ਹਰਜਿੰਦਰ ਕੌਰ ਡੂੰਘੀ ਚਿੰਤਾ ਵਿੱਚ ਹੋਈ ਸੀ। ਉਹ ਜਾਣਦੀ ਸੀ ਕਿ ਉਸਦੇ ਬੇਟੇ ਉਹਨੂੰ ਝੂਠ ਬੋਲ ਰਹੇ ਆ। ਗੱਲ ਇਹ ਹੈ ਕਿ ਉਹਨਾਂ ਨੂੰ ਇਹਨਾਂ ਸਭ ਕੰਮਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਚੰਗੀ ਤਰ੍ਹਾਂ ਜਾਣਦੀ ਸੀ, ਉਹਨਾਂ ਦੇ ਬੇਟੇ ਉੱਥੇ ਜਾਣ ਦੇ ਬਹਾਨੇ ਬਣਾ ਰਹੇ ਹਨ। ਉਹਨਾਂ ਨੂੰ ਆਪਣੇ ਮਰੇ ਹੋਏ ਪਿਓ ਦੀ ਬਰਸੀ ਉੱਤੇ ਉਸ ਪਿੰਡ ਦੇ ਡੇਰੇ ਵਿੱਚ ਜਾ ਕੇ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਿੱਚ ਕੋਈ ਰੁਚੀ ਨਹੀਂ ਸੀ। ਉਹ ਤਾਂ ਪੂਰੀ ਤਰ੍ਹਾਂ ਅੰਗਰੇਜ਼ ਬਣ ਚੁੱਕੇ ਸੀ। ਉਹਨਾਂ ਦੀਆਂ ਘਰਵਾਲੀਆਂ ਨੂੰ ਵੀ ਇਹ ਸਭ ਨਹੀਂ ਚੰਗਾ ਲੱਗਦਾ ਸੀ। ਸਿੱਧਾ-ਸਾਦਾ ਤਾਂ ਨਹੀਂ ਕਹਿ ਸਕਦੇ, ਇਸ ਲਈ ਕਿਸੇ ਨਾ ਕਿਸੇ ਬਹਾਨੇ ਨਾਲ ਉਹ ਛੁਟਕਾਰਾ ਪਾਉਣ ਦਾ ਯਤਨ ਕਰਦੇ ਸੀ। ਹਰਜਿੰਦਰ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਉਹ ਖੁਦ ਨੂੰ ਹੀ ਦੋਸ਼ੀ ਮੰਨ ਕੇ ਪਛਤਾਵਾ ਕਰ ਰਹੀ ਸੀ ਕਿ ਇਹ ਉਹੀ ਉਹਨਾਂ ਦੀ ਔਲਾਦ ਹੈ ਜਿਨ੍ਹਾਂ ਨੂੰ ਕਦੇ ਉਹਨੇ ਝਿੜਕਿਆ ਤੱਕ ਨਹੀਂ, ਉਹਨਾਂ ਦੀ ਹਰ ਇੱਛਾ ਪੂਰੀ ਕਰਨ ਵਿੱਚ ਸਾਰਾ ਕੁਝ ਸਮਰਪਿਤ ਕਰ ਦਿੱਤਾ ਤੇ ਕੋਈ ਕੰਮ ਨਹੀਂ ਛੱਡੇ। ਸਾਰੇ ਦੋਸ਼ ਮੇਰੇ ਖੁਦ ਵਿੱਚ ਹੈ। ਉਹਦੀਆਂ ਇਹ ਸਭ ਗੱਲਾਂ ਬਹੁਤ ਵੱਡੀ ਭੁੱਲ ਸੀ। ਉਹ ਜ਼ਿੰਦਗੀ ਦੀ ਇੱਕ ਜਿਹਨੂੰ ਉਹ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਜਦੋਂ ਜਿਸ ਬੇਟੇ ਨੇ ਜੋ ਕਿਹਾ ਉਸਨੇ ਮੰਨ ਲਿਆ, ਜੋ ਮੰਗਿਆ ਉਸ ਨੂੰ ਦੇ ਦਿੱਤਾ, ਪੜ੍ਹਾਈ ਪੂਰੀ ਕਰਨ ਦੇ ਲਈ ਬਾਹਰ ਭੇਜਿਆ, ਪਰ ਇਹ ਨਹੀਂ ਦੇਖਿਆ ਕਿ ਉਹਦੇ ਬੱਚਿਆਂ ਵਿੱਚ ਸੰਸਕਾਰ ਖਤਮ ਹੋ ਚੁੱਕੇ ਨੇ। ਉਹਨਾਂ ਨੂੰ ਤਾਂ ਪੂਜਾ ਪਾਠ ਵਰਗੀਆਂ ਚੀਜ਼ਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਤਾਂ ਇਸ ਨੂੰ ਫਾਲਤੂ ਸਮਝਦੇ ਸੀ। ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹਰਜਿੰਦਰ ਕੌਰ ਕਰ ਚੁੱਕੀ ਸੀ। ਉਹਨੂੰ ਆਪਣੇ ਬੇਟੇ ਨੂੰ ਝਿੜਕਣਾ ਚਾਹੀਦਾ ਸੀ, ਉਹਨੂੰ ਸੰਸਕਾਰ ਯਾਦ ਕਰਾਉਣੇ ਚਾਹੀਦੇ ਸੀ, ਉਹਨਾਂ ਦੀ ਹਰ ਗੱਲ ਦਾ ਵਿਰੋਧ ਕਰਨਾ ਚਾਹੀਦਾ ਸੀ, ਜੋ ਉਹ ਨਹੀਂ ਕਰ ਸਕੀ। ਬਸ ਦਿਲ ਖੋਲ੍ਹ ਕੇ ਔਲਾਦ ਲੁਟਾਉਂਦੀ, ਦੌਲਤ ਲੁਟਾਉਂਦੀ ਰਹੀ, ਇਹ ਸੋਚ ਕੇ ਕਿ ਇਹ ਸਭ ਉਹਨਾਂ ਦਾ ਹੀ ਹੈ ਤਾਂ। ਪਰ ਇਸ ਗੱਲ ਦਾ ਨਤੀਜਾ ਅੱਜ ਉਹਦੇ ਸਾਹਮਣੇ ਆ ਚੁੱਕਿਆ ਸੀ। ਉਸਦੇ ਬੇਟੇ ਨੇ ਤੇ ਨੂੰਹਾਂ ਸਭ ਆਪਣੀ ਪਹਿਚਾਣ ਭੁੱਲ ਕੇ ਪੂਰੀ ਤਰ੍ਹਾਂ ਪੱਛਮੀ ਰੰਗ ਵਿੱਚ ਰੰਗੇ ਗਏ। ਉਹਨਾਂ ਨੂੰ ਆਪਣੇ ਮਰੇ ਹੋਏ ਪਿਓ ਦੀ ਆਤਮਾ ਦੀ ਸ਼ਾਂਤੀ ਦੇ ਲਈ ਕੀਤਾ ਜਾਣ ਵਾਲਾ ਪ੍ਰੋਗਰਾਮ ਵੀ ਪਖੰਡ ਲੱਗਦਾ ਸੀ। ਹਰਜਿੰਦਰ ਕੌਰ ਸੋਚਾਂ ਦੇ ਹਨੇਰੇ ਵਿੱਚ ਡੁੱਬ ਚੁੱਕੀ ਸੀ। ਧਨ ਦੌਲਤ, ਜ਼ਿੰਦਗੀ ਦੇ ਸਾਰੇ ਸੁੱਖ ਹੁੰਦੇ ਹੋਏ ਵੀ ਉਹ ਖੁਦ ਨੂੰ ਬਹੁਤ ਹੀ ਛੋਟਾ ਤੇ ਕਮਜ਼ੋਰ ਸਮਝ ਰਹੀ ਸੀ, ਜਿਸ ਦੀ ਵਜ੍ਹਾ ਨਾਲ ਹਰਜਿੰਦਰ ਕੌਰ ਦੀ ਸਿਹਤ ਹੌਲੀ-ਹੌਲੀ ਖਰਾਬ ਲੱਗ ਰਹੀ ਸੀ।
ਉਹ ਜਾਣਦੀ ਸੀ ਕਿ ਉਸ ਦੇ ਬੇਟਿਆਂ ਦੀ ਨਜ਼ਰ ਉਸ ਦੇ ਪੁਰਾਣੇ ਘਰ ਉੱਤੇ ਟਿਕੀ ਹੋਈ ਹੈ, ਜਿਸ ਨੂੰ ਉਹ ਆਪਣੇ ਜਿਉਂਦੇ ਜੀ ਨਹੀਂ ਦੇ ਸਕਦੀ, ਪਰ ਉਸ ਦੇ ਮਰਨ ਤੋਂ ਬਾਅਦ ਉਹ ਉਸ ਜ਼ਮੀਨ ਨੂੰ ਵੀ ਵੇਚ ਦੇਣਗੇ। 2 ਦਿਨਾਂ ਬਾਅਦ ਹਰਜਿੰਦਰ ਕੌਰ ਨੇ ਪਿੰਡ ਵਾਲੇ ਘਰ ਜਾ ਕੇ ਪਾਠ ਕਰਾਉਣਾ ਸੀ। ਹਰਜਿੰਦਰ ਕੌਰ ਨੇ ਆਪਣੇ ਪੁਰਾਣੇ ਘਰ ਤੇ ਆਪਣੀ ਨਿੱਜੀ ਜਾਇਦਾਦ ਬਚਾਉਣ ਦੇ ਲਈ ਸਖ਼ਤ ਕਦਮ ਚੁੱਕਣ ਦਾ ਫੈਸਲਾ ਕਰ ਲਿਆ ਸੀ। ਹਰਜਿੰਦਰ ਕੌਰ ਨੂੰ ਇਕੱਲੀ ਨੂੰ ਆਈ ਨੂੰ ਦੇਖ ਕੇ ਮਾਸਟਰ ਮਹਿੰਦਰ ਸਿੰਘ ਜੀ ਬਹੁਤ ਦੁਖੀ ਹੋਏ। ਉਹ ਹਰਜਿੰਦਰ ਕੌਰ ਦੀ ਪੀੜ ਨੂੰ ਮਹਿਸੂਸ ਕਰ ਰਹੇ ਸੀ। ਹਰਜਿੰਦਰ ਕੌਰ ਦੇ ਬੱਚੇ ਨਹੀਂ ਆਏ ਨਾਲ, ਬੱਚੇ ਕਿੱਥੇ ਨੇ? ਹਰਜਿੰਦਰ ਕੌਰ ਨੂੰ ਇਕੱਲੀ ਦੇਖ ਕੇ ਮਹਿੰਦਰ ਸਿੰਘ ਜੀ ਬੋਲੇ, "ਵੀਰੇ, ਉਹ ਆਪਣੇ ਕੰਮਾਂ ਵਿੱਚ ਉਲਝੇ ਹੋਏ ਨੇ, ਇਸ ਲਈ ਉਹ ਨਹੀਂ ਆ ਸਕੇ।" ਹਰਜਿੰਦਰ ਕੌਰ ਗੱਲ ਨੂੰ ਟਾਲਦੀ ਹੋਈ ਬੋਲੀ, "ਪਰ ਦੀਦੀ, ਕੁਝ ਦੇਰ ਦਾ ਹੀ ਤਾਂ ਕੰਮ ਸੀ ਤੇ ਉਹ ਥੋੜ੍ਹਾ ਟਾਈਮ ਕੱਢ ਲੈਂਦੇ ਤਾਂ ਵਧੀਆ ਗੱਲ ਸੀ।" ਮਹਿੰਦਰ ਸਿੰਘ ਚਿੰਤਾ ਕਰਦੇ ਹੋਏ ਬੋਲੇ, "ਤੁਸੀਂ ਪਰੇਸ਼ਾਨ ਨਾ ਹੋ, ਉਹਨਾਂ ਦੇ ਬਗੈਰ ਜੇ ਕਿਸੇ ਚੀਜ਼ ਦੀ ਕਮੀ ਹੋ ਰਹੀ ਹੈ ਤਾਂ ਤੁਸੀਂ ਦੱਸਿਓ।" ਹਰਜਿੰਦਰ ਕੌਰ ਦੁਖੀ ਮਨ ਨਾਲ ਬੋਲੀ, "ਠੀਕ ਹੈ ਦੀਦੀ, ਜਿਵੇਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਪ੍ਰੋਗਰਾਮ ਕਰਵਾ ਦੇਵਾਂਗਾ।" ਪੂਰੇ 10 ਦਿਨ ਹਰਜਿੰਦਰ ਕੌਰ ਪੁਰਾਣੇ ਘਰ ਵਿੱਚ ਰੁਕਣ ਤੋਂ ਬਾਅਦ ਤੇ ਪਾਠ ਦਾ ਭੋਗ ਪੈਣ ਤੋਂ ਬਾਅਦ ਸਾਰੀ ਵਿਧੀ ਪੂਰੀ ਕਰਕੇ ਸ਼ਹਿਰ ਵਾਲੇ ਘਰ ਵਿੱਚ ਵਾਪਸ ਆ ਚੁੱਕੀ ਸੀ। ਹਰਜਿੰਦਰ ਕੌਰ ਦੀ ਸਿਹਤ ਵਿੱਚ ਲਗਾਤਾਰ ਰੁਕਾਵਟ ਆ ਰਹੀ ਸੀ। ਉਹ ਹਮੇਸ਼ਾ ਉਦਾਸ ਰਹਿਣ ਲੱਗੀ ਸੀ। ਗੁਰਪਾਲ, ਜਗਪਾਲ ਤੇ ਉਹਨਾਂ ਦੀਆਂ ਘਰਵਾਲੀਆਂ ਸਾਰੇ ਇੱਕ ਵਾਰ ਹਰਜਿੰਦਰ ਕੌਰ ਨੂੰ ਦੇਖਣ ਦੇ ਇਲਾਵਾ ਉਹਨਾਂ ਦੀ ਖ਼ਬਰ ਸਿਹਤ ਦੇ ਵੱਲ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਸੀ। ਸਭ ਆਪਣੀਆਂ-ਆਪਣੀਆਂ ਦੁਨੀਆਂ ਵਿੱਚ ਮਗਨ ਸੀ। "ਮੰਮੀ, ਤੂੰ ਪਿੰਡ ਵਾਲੇ ਘਰ ਦਾ ਕਦੋਂ ਤੱਕ ਚੱਕਰ ਮਾਰਦੀ ਰਵੇਂਗੀ? ਹੁਣ ਤਾਂ ਆਪਾਂ ਉੱਥੇ ਰਹਿੰਦੇ ਵੀ ਨਹੀਂ। ਤੁਸੀਂ ਬੇਕਾਰ ਹੀ ਪਰੇਸ਼ਾਨ ਹੁੰਦੇ ਹੋ।" ਗੁਰਪਾਲ ਹਰਜਿੰਦਰ ਕੌਰ ਦੇ ਕਮਰੇ ਵਿੱਚ ਆਉਂਦੇ ਹੋਏ ਬੋਲਿਆ। ਗੁਰਪਾਲ ਦੀ ਗੱਲ ਸੁਣ ਕੇ ਹਰਜਿੰਦਰ ਕੌਰ ਕੁਝ ਨਹੀਂ ਬੋਲੀ। "ਹੁਣ ਆਪਾਂ ਉੱਥੇ ਨਹੀਂ ਜਾਣਾ ਹੈ।" ਜਗਪਾਲ ਕਮਰੇ ਵਿੱਚ ਆਉਂਦਾ ਹੋਇਆ ਬੋਲਿਆ। ਗੁਰਪਾਲ ਦਾ ਪੱਖ ਪੂਰਦਾ ਹੋਇਆ ਬੋਲਿਆ। ਹਰਮਨ ਤੇ ਕੁਲਵਿੰਦਰ ਵੀ ਉਹਨਾਂ ਦੇ ਪਿੱਛੇ-ਪਿੱਛੇ ਹਰਜਿੰਦਰ ਕੌਰ ਦੇ ਕਮਰੇ ਵਿੱਚ ਪਹੁੰਚ ਚੁੱਕੀਆਂ ਸੀ। "ਮੰਮੀ, ਤੁਸੀਂ ਕਿਉਂ ਨਹੀਂ ਉਸ ਘਰ ਨੂੰ ਵੇਚ ਦਿੰਦੇ? ਬੇਕਾਰ ਹੀ ਖੁਦ ਪਰੇਸ਼ਾਨ ਹੁੰਦੇ ਹੋ ਤੇ ਸਾਨੂੰ ਵੀ ਪਰੇਸ਼ਾਨ ਕਰਦੇ ਹੋ।" ਹਰਮਨ ਹਰਜਿੰਦਰ ਕੌਰ ਨੂੰ ਸਮਝਾਉਂਦੀ ਹੋਈ ਬੋਲੀ। ਕੁਲਵਿੰਦਰ ਉਹਦੀਆਂ ਗੱਲਾਂ ਵਿੱਚ ਹਾਂ 'ਚ ਹਾਂ ਮਿਲਾਉਣ ਲੱਗੀ। ਹਰਜਿੰਦਰ ਕੌਰ ਉਹਨਾਂ ਸਾਰਿਆਂ ਨਾਲ ਬਿਨਾਂ ਕੁਝ ਬੋਲੇ ਹੀ ਚੁੱਪ-ਚਾਪ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਉਹ ਪਹਿਲਾਂ ਤੋਂ ਹੀ ਜਾਣ ਚੁੱਕੀ ਸੀ ਕਿ ਉਸਦੇ ਬੱਚਿਆਂ ਦੀ ਇੱਛਾ ਕੀ ਹੈ। "ਤੁਸੀਂ ਹੋਰ ਕੁਝ ਕਹਿਣਾ ਹੈ?" ਹਰਜਿੰਦਰ ਕੌਰ ਉਹਨਾਂ ਨੂੰ ਹੈਰਾਨੀ ਨਾਲ ਦੇਖਦੀ ਹੋਈ ਬੋਲੀ। ਕੁਝ ਦੇਰ ਤੱਕ ਸਾਰੇ ਉੱਥੇ ਖੜ੍ਹੇ ਰਹੇ ਤੇ ਹਰਜਿੰਦਰ ਕੌਰ ਦੇ ਫ਼ੈਸਲੇ ਦਾ ਇੰਤਜ਼ਾਰ ਕਰਦੇ ਰਹੇ। ਫਿਰ ਚੁੱਪ-ਚਾਪ ਉੱਥੋਂ ਚਲੇ ਗਏ। ਹਰਜਿੰਦਰ ਕੌਰ ਦੇ ਮਨ ਵਿੱਚ ਉਥਲ-ਪੁਥਲ ਹੋ ਰਹੀ ਸੀ। ਜਿਨ੍ਹਾਂ ਬੱਚਿਆਂ ਦੇ ਲਈ ਉਹਨੇ ਆਪਣਾ ਸਾਰਾ ਜੀਵਨ, ਧਨ-ਦੌਲਤ, ਆਪਣੀਆਂ ਖੁਸ਼ੀਆਂ ਸਭ ਕੁਝ ਕੁਰਬਾਨ ਕਰ ਦਿੱਤਾ, ਉਹਨਾਂ ਨੂੰ ਤਾਂ ਉਹਦੀ ਕੋਈ ਪਰਵਾਹ ਹੀ ਨਹੀਂ ਸੀ। ਉਹਨਾਂ ਨੂੰ ਤਾਂ ਬਸ ਪੈਸਾ ਹੀ ਚਾਹੀਦਾ ਸੀ, ਮਾਂ ਨਹੀਂ। ਬੱਚਿਆਂ ਦੇ ਲਈ ਖੁਦ ਨੂੰ ਭੁੱਲ ਜਾਣਾ, ਉਹਨਾਂ ਦੀ ਹਰ ਇੱਛਾ ਪੂਰੀ ਕਰਨੀ ਸ਼ਾਇਦ ਉਸਦੇ ਜੀਵਨ ਦੀ ਸਭ ਤੋਂ ਵੱਡੀ ਭੁੱਲ ਸੀ। ਉਹ ਵੀ ਐਸੀ ਭੁੱਲ ਜਿਹਦਾ ਕੋਈ ਹੱਲ ਨਹੀਂ ਸੀ। ਉਹਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਉਹ ਬੇਚੈਨ ਹੋ ਰਹੀ ਸੀ। ਉਹ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਨੂੰ ਚਾਹ ਕੇ ਵੀ ਨਹੀਂ ਭੁਲਾ ਸਕਦੀ ਸੀ, ਜਿਸ ਦੇ ਨਤੀਜੇ ਵਜੋਂ ਉਹਨੂੰ ਅੱਜ ਇਸ ਹਾਲਤ ਵਿੱਚੋਂ ਲੰਘਣਾ ਪਿਆ ਕਿ ਉਸਦੇ ਬੱਚੇ ਉਹਦੀ ਤੇ ਆਪਣੇ ਪਿਓ ਦੀ ਪਹਿਚਾਣ ਤੱਕ ਨੂੰ ਮਿਟਾ ਦੇਣਾ ਚਾਹੁੰਦੇ ਨੇ। ਇਸ ਦੁੱਖ ਨੂੰ ਹਰਜਿੰਦਰ ਕੌਰ ਸਹਿਣ ਨਹੀਂ ਕਰ ਸਕੀ ਤੇ ਪਾਸੇ ਪਏ ਸੋਫੇ ਉੱਤੇ ਧੜੰਮ ਕਰਕੇ ਡਿੱਗ ਪਈ ਤੇ ਸਦਾ ਲਈ ਖਾਮੋਸ਼ ਹੋ ਗਈ। ਸੁਬਹ ਦੇ 10 ਵੱਜ ਰਹੇ ਸੀ। ਹਰਜਿੰਦਰ ਕੌਰ ਦੇ ਕਮਰੇ ਵਿੱਚ ਕੋਈ ਹਲਚਲ ਨਹੀਂ ਸੀ। ਮੰਮੀ ਅਜੇ ਤੱਕ ਸੌਂ ਰਹੀ ਹੈ ਕੀ? ਹਰਜਿੰਦਰ ਕੌਰ ਦੇ ਫ਼ੈਸਲੇ ਦੀ ਆਸ ਲੈ ਕੇ ਹਰਮਨ ਉਹਦੇ ਕਮਰੇ ਵਿੱਚ ਪਹੁੰਚ ਕੇ ਬੋਲੀ। ਸਾਹਮਣੇ ਸੋਫੇ ਉੱਤੇ ਹਰਜਿੰਦਰ ਕੌਰ ਦਾ ਬੇਚੈਨ ਸਰੀਰ ਪਿਆ ਹੋਇਆ ਸੀ। ਹਰਮਨ ਉਹਨਾਂ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਚੀਕਣ ਲੱਗੀ। ਸਾਰੇ ਲੋਕ ਹਰਜਿੰਦਰ ਕੌਰ ਦੇ ਮ੍ਰਿਤਕ ਸਰੀਰ ਨੂੰ ਫੜ ਕੇ ਵੈਣ ਪਾਉਂਦੇ ਹੋਏ ਇੱਕ ਦੂਜੇ ਨੂੰ ਦੇਖ ਰਹੇ ਸੀ, ਕਿਉਂਕਿ ਆਪਣੀ ਮਾਂ ਦੀ ਬੇਟੈਮੀ ਮੌਤ ਦੇ ਜ਼ਿੰਮੇਦਾਰ ਉਹ ਲੋਕ ਸਿਰਫ਼ ਦਿਖਾਵੇ ਦੇ ਲਈ ਹੰਝੂ ਵਹਾ ਕੇ ਸਾਰੇ ਪਖੰਡ ਆਪਣੀ ਮਾਂ ਦੇ ਜਾਣ ਦਾ ਦੁੱਖ ਹੋਣ ਦਾ ਨਾਟਕ ਕਰ ਰਹੇ ਸੀ। ਪਿੰਡ ਦੇ ਲੋਕਾਂ ਨੂੰ ਹਰਜਿੰਦਰ ਕੌਰ ਦੀ ਮੌਤ ਦੀ ਖ਼ਬਰ ਮਿਲਣ ਸਾਰ ਹੀ ਅੱਧੇ ਪਿੰਡ ਦੇ ਲੋਕ ਸ਼ਹਿਰ ਵਿੱਚ ਹਰਜਿੰਦਰ ਕੌਰ ਦੇ ਘਰੇ ਪਹੁੰਚ ਚੁੱਕੇ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਹਰਜਿੰਦਰ ਕੌਰ ਦੇ ਪ੍ਰਤੀ ਪਿਆਰ, ਤਰਸ ਤੇ ਦਰਦ ਸਾਫ਼ ਦਿਸ ਰਹੇ ਸੀ। ਮਾਸਟਰ ਮਹਿੰਦਰ ਸਿੰਘ ਜੀ ਆਪਣੀ ਮੂੰਹ ਬੋਲੀ ਭੈਣ ਨੂੰ ਦੇਖ ਕੇ ਉੱਚੀ-ਉੱਚੀ ਰੋ ਰਹੇ ਸੀ। ਗੁਰਪਾਲ, ਜਗਪਾਲ, ਹਰਮਨ ਤੇ ਕੁਲਵਿੰਦਰ ਸਾਰੇ ਪਿੰਡ ਵਾਲਿਆਂ ਦੀ ਭੀੜ ਨੂੰ ਦੇਖ ਕੇ ਹੈਰਾਨ ਹੋ ਰਹੇ ਸੀ ਤੇ ਹਰਜਿੰਦਰ ਕੌਰ ਨੂੰ ਚਿੰਬੜ-ਚਿੰਬੜ ਕੇ ਰੋਣ ਦਾ ਨਾਟਕ ਕਰਨ ਦਾ ਯਤਨ ਕਰ ਰਹੇ ਸੀ।
ਪਰ ਮਾਸਟਰ ਮਹਿੰਦਰ ਸਿੰਘ ਜੀ ਉਹਨਾਂ ਲੋਕਾਂ ਦੇ ਬਾਰੇ ਵਿੱਚ ਸਭ ਕੁਝ ਜਾਣਦੇ ਸੀ, ਕਿਉਂਕਿ ਹਰਜਿੰਦਰ ਕੌਰ ਨੇ ਉਹਨਾਂ ਨੂੰ ਸਭ ਕੁਝ ਦੱਸਿਆ ਸੀ। ਉਹ ਨਫ਼ਰਤ ਭਰੀਆਂ ਨਿਗਾਹਾਂ ਨਾਲ ਉਹਨਾਂ ਨੂੰ ਦੇਖ ਰਹੇ ਸੀ। ਗੁਰਪਾਲ, ਜਗਪਾਲ ਤੇ ਉਹਨਾਂ ਦੀਆਂ ਘਰਵਾਲੀਆਂ ਮਾਸਟਰ ਮਹਿੰਦਰ ਸਿੰਘ ਜੀ ਦੇ ਸਾਹਮਣੇ ਉਹਨਾਂ ਤੋਂ ਦੂਰੀ ਬਣਾਉਣ ਦਾ ਯਤਨ ਕਰ ਰਹੀਆਂ ਸੀ। ਉਸ ਸਮੇਂ ਹਰਜਿੰਦਰ ਕੌਰ ਦੇ ਵਕੀਲ ਉੱਥੇ ਆਉਂਦੇ ਹੋਏ ਗੁਰਪਾਲ ਨੂੰ ਕਿਹਾ, ਮਾਸਟਰ ਮਹਿੰਦਰ ਸਿੰਘ ਜੀ ਨੂੰ ਬੁਲਾਓ। ਵਕੀਲ ਗੁਰਪਾਲ ਨੂੰ ਘੂਰ ਕੇ ਦੇਖਦੇ ਹੋਏ ਬੋਲਿਆ, ਜੀ ਮੈਂ ਇੱਥੇ ਮੌਜੂਦ ਹਾਂ, ਦੱਸੋ। ਮਾਸਟਰ ਮਹਿੰਦਰ ਸਿੰਘ ਆਪਣੀਆਂ ਅੱਖਾਂ ਵਿੱਚ ਹੰਝੂ ਪੂੰਝਦੇ ਹੋਏ ਬੋਲੇ, ਸਵਰਗਵਾਸੀ ਹਰਜਿੰਦਰ ਕੌਰ ਜੀ ਨੇ ਜੋ ਵਸੀਅਤ ਬਣਾਈ ਹੈ, ਉਸ ਦੇ ਹਿਸਾਬ ਨਾਲ ਹੁਣ ਤੁਸੀਂ ਉਸ ਘਰ ਦੇ ਤੇ ਉਹਨਾਂ ਦੇ ਪਿੰਡ ਵਾਲੇ ਸੰਪਤੀ ਦੇ ਅਧਿਕਾਰੀ ਪੂਰੀ ਤਰ੍ਹਾਂ ਨਾਲ ਤੁਸੀਂ ਹੋ। ਉਹਨਾਂ ਦੇ ਕਿਸੇ ਵੀ ਬੇਟੇ ਤੇ ਨੂੰਹ ਦਾ ਉਸ ਵਿੱਚ ਕੋਈ ਵੀ ਹਿੱਸਾ ਨਹੀਂ ਹੈ। ਉਹਨਾਂ ਦੀ ਆਖਰੀ ਇੱਛਾ ਦੇ ਅਨੁਸਾਰ ਉਹਨਾਂ ਦਾ ਮ੍ਰਿਤਕ ਸਰੀਰ ਦੇ ਸਾਰੇ ਰੀਤੀ ਰਿਵਾਜ ਉਸ ਦੇ ਪਿੰਡ ਵਿੱਚ ਹੀ ਕੀਤੇ ਜਾਣ ਤੇ ਉਹਨਾਂ ਦੇ ਪੁਰਾਣੇ ਘਰ ਦੇ ਕੋਲ ਉਹਨਾਂ ਦੇ ਪਤੀ ਬਲਵਿੰਦਰ ਸਿੰਘ ਦੀ ਸਮਾਧੀ ਦੇ ਬਿਲਕੁਲ ਕੋਲ ਉਹਨਾਂ ਦੀ ਸਮਾਧੀ ਬਣਾਈ ਜਾਵੇ। ਇਹ ਸਾਰੀ ਜ਼ਿੰਮੇਵਾਰੀ ਉਹਨਾਂ ਨੇ ਆਪਣੇ ਧਰਮ ਦੇ ਭਰਾ ਮਹਿੰਦਰ ਸਿੰਘ ਨੂੰ ਸੌਂਪੀ ਸੀ। ਵਕੀਲ ਮਹਿੰਦਰ ਸਿੰਘ ਜੀ ਨੂੰ ਹਰਜਿੰਦਰ ਕੌਰ ਦੀ ਵਸੀਅਤ ਨੂੰ ਸੁਣਾਉਂਦੇ ਹੋਏ ਬੋਲੇ। ਮਹਿੰਦਰ ਸਿੰਘ ਜੀ ਹਰਜਿੰਦਰ ਕੌਰ ਨੂੰ ਯਾਦ ਕਰਕੇ ਬਹੁਤ ਰੋ ਰਹੇ ਸੀ ਤੇ ਰੋਂਦੇ ਹੋਏ ਉਹਨਾਂ ਦੇ ਬੱਚਿਆਂ ਨੂੰ ਕੋਸ ਰਹੇ ਸੀ, ਜਿਨ੍ਹਾਂ ਦੇ ਲਾਲਚ ਨੇ ਅੱਜ ਉਹਨਾਂ ਤੋਂ ਉਹਨਾਂ ਦੀ ਹਰਜਿੰਦਰ ਕੌਰ ਭੈਣ ਨੂੰ ਖੋਹ ਲਿਆ ਸੀ। ਗੁਰਪਾਲ, ਜਗਪਾਲ, ਹਰਮਨ ਤੇ ਕੁਲਵਿੰਦਰ ਮੁਜਰਮ ਦੀ ਤਰ੍ਹਾਂ ਸਿਰ ਝੁਕਾਈ ਚੁੱਪਚਾਪ ਖੜ੍ਹੇ ਹੋਏ ਸੀ। ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ ਕਿ ਕਲਯੁੱਗ ਦੇ ਵਿੱਚ ਮਾਂ-ਬਾਪ ਨੂੰ ਬੱਚੇ ਬਿਲਕੁਲ ਵੀ ਨਹੀਂ ਸਿਆਣਦੇ। ਉਹਨਾਂ ਦੀ ਸੇਵਾ ਕਰਨੀ ਤਾਂ ਦੂਰ, ਉਹਨਾਂ ਦਾ ਮਨ ਰੱਖਣ ਲਈ ਵੀ ਉਹਨਾਂ ਨੂੰ ਛੋਟੀਆਂ-ਛੋਟੀਆਂ ਖੁਸ਼ੀਆਂ ਵੀ ਨਹੀਂ ਦੇ ਸਕਦੇ। ਮਾਂ-ਬਾਪ ਸਿਰਫ ਪਿਆਰ ਦੇ ਭੁੱਖੇ ਹੁੰਦੇ ਨੇ। ਉਹ ਬੱਚਿਆਂ ਉੱਤੇ ਆਪਣੇ ਸਾਰੀ ਦੌਲਤ ਲੁਟਾ ਦਿੰਦੇ ਨੇ, ਖੁਦ ਭੁੱਖੇ ਰਹਿ ਕੇ ਵੀ ਆਪਣੇ ਬੱਚਿਆਂ ਦਾ ਪੇਟ ਭਰਦੇ ਨੇ ਤੇ ਉਹੀ ਬੱਚੇ ਵੱਡੇ ਹੋ ਕੇ ਸਭ ਕੁਝ ਭੁੱਲ ਜਾਂਦੇ ਨੇ। ਇਸੇ ਚਿੰਤਾ ਵਿੱਚ ਹੀ ਹਰਜਿੰਦਰ ਕੌਰ ਅਣ ਆਈ ਮੌਤ ਮਰ ਚੁੱਕੀ ਸੀ, ਕਿਉਂਕਿ ਉਸ ਤੋਂ ਪੁੱਤਾਂ ਦੀ ਬੇਕਦਰੀ ਝੱਲੀ ਨਹੀਂ ਗਈ ਤੇ ਅੰਦਰ ਹੀ ਅੰਦਰ ਹੀ ਉਹ ਘੁਟਣ ਮਹਿਸੂਸ ਕਰ ਰਹੀ ਸੀ। ਦੋਸਤੋ, ਅਸਲੀ ਸਵਰਗ ਮਾਂ-ਬਾਪ ਦੇ ਪੈਰਾਂ ਵਿੱਚ ਹੁੰਦਾ ਹੈ ਤੇ ਮਾਂ-ਬਾਪ ਦੀ ਸੇਵਾ ਸਭ ਤੋਂ ਉੱਚੀ ਸੇਵਾ ਹੁੰਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।